ਲਾਲੜੂ ਤੋਂ ਜੀਰਕਪੁਰ ਜਾਣ ਵਾਲੀ ਮਿੰਨੀ ਬੱਸ ਕੰਡਕਟਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕੰਡਕਟਰ ਆਪਣੀ ਮਨਮਾਨੀ ਦੇ ਨਾਲ ਸਕੂਲੀ ਵਿਦਿਆਰਥੀਆਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਉਹਨਾਂ ਨੂੰ ਉਹਨਾਂ ਦੇ ਸਫ਼ਰ ਤੱਕ ਪਹੁੰਚਾਉਣ ਦੀ ਜਿਹੜੀ ਕਿ ਉਹ ਗੱਲ ਕਰ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਪੈਸੇ ਕਮਾਉਣ ਦੀ ਦੌੜ ਦੇ ਵਿੱਚ ਇਹ ਬੱਸ ਓਵਰਲੋਡ ਹੋ ਜਾਂਦੀ ਹੈ, ਜਿਸ ਦੇ ਕਾਰਨ ਵਿਦਿਆਰਥੀ ਬੱਸ ਦੇ ਅੰਦਰ ਨਹੀਂ ਸਗੋਂ ਜਿਹੜਾ ਕਿ ਬੱਸ ਦੇ ਬਾਹਰ ਲਟਕ ਕੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਅਜਿਹਾ ਮਾਮਲਾ ਡੇਰਾਬੱਸੀ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਜਿਹੜੀ ਕਿ ਪ੍ਰਾਈਵੇਟ ਮਿੰਨੀ ਬੱਸ ਡੇਰਾਬੱਸੀ ਤੋਂ ਲਾਲੜੂ ਜਾ ਰਹੀ ਸੀ ਅਤੇ ਇਸ ਦੇ ਪਿੱਛੇ ਦੋ ਸਕੂਲੀ ਵਿਦਿਆਰਥੀ ਲਟਕਦੇ ਸਨ, ਜੋ ਕਿਸੇ ਵੀ ਸਮੇਂ ਹਾਦਸੇ ਦਾ ਸ਼ਿਕਾਰ ਹੋ ਸਕਦੇ ਸਨ। ਤਾਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਡੇਰਾਬੱਸੀ ਟ੍ਰੈਫਿਕ ਪੁਲਿਸ ਨੇ ਉਕਤ ਬੱਸ ਦਾ ਚਲਾਨ ਵੀ ਕੱਟਿਆ ਅਤੇ ਉਸ ਨੂੰ ਨਸੀਹਤ ਵੀ ਦਿੱਤੀ ਹੈ ਕਿ ਜੇਕਰ ਬੱਸ ਦੇ ਅੰਦਰ ਸਵਾਰੀਆਂ ਬੈਠਣ ਦੇ ਲਈ ਜਗ੍ਹਾ ਘੱਟ ਸੀ ਤਾਂ ਉਹਨਾਂ ਨੂੰ ਇਸ ਤਰ੍ਹਾਂ ਲਟਕਾ ਕੇ ਨਹੀਂ ਲਿਜਾਣਾ ਚਾਹੀਦਾ। ਤਾਂ ਉੱਥੇ ਹੀ ਬੱਚਿਆਂ ਨੂੰ ਵੀ ਸਮਝਾਇਆ ਗਿਆ ਕਿ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾ ਕੇ ਅਜਿਹਾ ਨਾ ਕੀਤਾ ਜਾਵੇ ਜੋ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨ। ਤਾਂ ਕਈ ਵਾਰ ਅਕਸਰ ਦੇਖਿਆ ਜਾਂਦਾ ਹੈ ਕਿ ਬਵੰਜਾ ਸੀਟਰ ਬੱਸ ਹੁੰਦੀ ਹੈ ਤਾਂ ਪਰ ਸਵਾਰੀਆਂ ਬਾਹਰ ਤੱਕ ਲਟਕਦੀਆਂ ਜਿਹੜੀਆਂ ਉਹ ਆਉਂਦੀਆਂ ਨੇ। ਤਾਂ ਅਜਿਹੇ ਬੱਸ ਡਰਾਈਵਰਾਂ ਨੂੰ ਡੇਰਾ ਪੁਲਿਸ ਡੇਰਾ ਬਸੀ ਦੀ ਟ੍ਰੈਫਿਕ ਪੁਲਿਸ ਵੱਲੋਂ ਸਾਫ਼ ਤਾੜਨਾ ਕੀਤੀ ਗਈ ਹੈ ਕਿ ਅਜਿਹਾ ਮਾਮਲਾ ਜੇਕਰ ਅੱਗੇ ਤੋਂ ਆਇਆ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤਾਂ ਇਸ ਬੱਸ ਡਰਾਈਵਰ ਦੇ ਖਿਲਾਫ ਵੀ ਜਿਹੜਾ ਕਿ ਕਾਰਵਾਈ ਕੀਤੀ ਗਈ ਹੈ, ਬੱਸ ਦਾ ਚਲਾਨ ਕੱਟਿਆ ਗਿਆ।
ਜੈ ਹਿੰਦ ਜੀ, ਮੈਂ ਏਐਸਆਈ ਅੰਗਰੇਜ਼ ਸਿੰਘ, ਟ੍ਰੈਫਿਕ ਇੰਚਾਰਜ ਡੇਰਾਬੱਸੀ। ਦੋਸਤੋ, ਕੱਲ ਇੱਕ ਵੀਡੀਓ ਸਾਡੇ ਸਾਹਮਣੇ ਆਈ, ਜਿਹੜੇ ਪ੍ਰੈਸ ਰਿਪੋਰਟਰ ਭਰਾਵਾਂ ਨੇ ਵੀਡੀਓ ਗਰੁੱਪ ਦੇ ਵਿੱਚ ਸ਼ੇਅਰ ਹੋ ਰਹੀ ਸੀ ਵੀ ਕੁਝ ਬੱਚੇ ਆ ਜਿਹੜੇ ਸਕੂਲੀ ਬੱਚੇ, ਉਹ ਇੱਕ ਬੱਸ ਦੇ ਪ੍ਰਾਈਵੇਟ ਬੱਸ ਦੇ ਪਿੱਛੇ ਲੌਂਕ ਕੇ ਜਾ ਰਹੇ ਸੀ। ਉਹਦੇ ਸਬੰਧ 'ਚ ਅਸੀਂ ਪੜਤਾਲ ਕੀਤੀ ਆ ਬੱਸ ਦੀ, ਤੇ ਮੈਂ ਸਾਰਿਆਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ, ਸਾਡੇ ਅਫਸਰਾਂ ਸਾਹਿਬਾਨ ਦਾ ਵੀ ਸਾਨੂੰ ਫੋਨ ਆਏ ਵੀ ਇਹ ਬੱਸ ਨੂੰ ਵੈਰੀਫਾਈ ਕਰਕੇ ਬੱਸ ਦਾ ਚਲਾਨ ਕਰੋ ਤੇ ਅੱਗੇ ਤੋਂ ਇਸ ਬੱਸ ਡਰਾਈਵਰ ਨੂੰ ਹਦਾਇਤ ਕਰੋ, ਹੋਰ ਵੀ ਬੱਸਾਂ ਡਰਾਈਵਰਾਂ ਨੂੰ ਹਦਾਇਤ ਕਰੋ ਵੀ ਜੇ ਇਦਾਂ ਦਾ ਕੋਈ ਹਾਦਸਾ ਨਾ ਹੋਵੇ ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਹੋਵੇ। ਤਾਂ ਮੈਂ ਅੱਜ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਜੀ, ਇਹ ਬੱਸ ਹੈਗੀ ਆ ਪੀ ਬੀ ਗਿਆਰਾਂ ਡਬਲਯੂ ਜ਼ੀਰੋ ਤਿੰਨ ਸੌ ਪੰਜ। ਇਹ ਫੋਟੋ ਚੈੱਕ ਕਰ ਲਓ ਜੀ। ਮੈਂ ਤੁਹਾਡੇ ਮਾਧਿਅਮ ਰਾਹੀਂ ਮੇਰੇ ਜਿਹੜੇ ਪ੍ਰੈਸ ਰਿਪੋਰਟਰ ਭਰਾ ਜਾਗਰੂਕ ਆ, ਜਿਨ੍ਹਾਂ ਨੇ ਸਾਨੂੰ ਇਹ ਵੀਡੀਓ ਪਹੁੰਚਾਈ, ਫੋਟੋ ਪਹੁੰਚਾਈਆਂ, ਮੈਂ ਉਹਨਾਂ ਦੇ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੋਈ ਵੀ ਜਿਹੜਾ ਕਿਸੇ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੂਗਾ, ਕੋਈ ਬੱਸ ਆ, ਕੋਈ ਟਰੱਕ ਆ, ਕੋਈ ਆਟੋ, ਮੋਟਰਸਾਈਕਲ, ਗੱਡੀ, ਅਸੀਂ ਉਹਦਾ ਮੌਕੇ ਤੇ ਚਲਾਨ ਕਰਾਂਗੇ ਤੇ ਕਾਨੂੰਨੀ ਕਾਰਵਾਈ ਵੀ ਹੋਊਗੀ ਉਹਦੇ ਤੇ। ਅਸੀਂ ਬੱਸ ਵੈਰੀਫਾਈ ਕਰ ਲਈ ਆ, ਹੁਣ ਅਸੀਂ ਇਹਦੇ ਪੇਪਰ ਵਗੈਰਾ ਸਾਰੇ ਚੈੱਕ ਕੀਤੇ ਤੇ ਹੁਣ ਸਾਨੂੰ ਪਤਾ ਲੱਗਿਆ ਵੀ ਇਹਦਾ ਡੇਂਜਰਸ ਡਰਾਈਵਿੰਗ ਦਾ ਅਸੀਂ ਚਲਾਨ ਕਰਕੇ ਮਾਲਕ ਨੂੰ ਬੁਲਾ ਵੀ ਰਹੇ ਹਾਂ ਤੇ ਇਹਨੂੰ ਡੇਂਜਰਸ ਡਰਾਈਵਿੰਗ ਦਾ ਚਲਾਨ ਵੀ ਕਰ ਰਹੇ ਹਾਂ ਜੀ। ਇਹ ਦੇਖ ਲਓ ਜੀ, ਬੱਸ ਆ ਜਿਹੜੀ, ਇਹ ਬੱਸ ਦੀ ਮੈਂ ਤੁਹਾਨੂੰ ਫੋਟੋ ਵੀ ਵਿਖਾ ਰਿਹਾ।
ਅਹ ਇਹ ਬੱਸ ਦੀ ਫੋਟੋ ਵਿਖਾ ਰਿਹਾ, ਦੋ ਸਕੂਲੀ ਬੱਚੇ ਇਹਦੇ ਪਿੱਛੇ ਲੌਂਕ ਕੇ ਜਾ ਰਹੇ ਆ। ਹੁਣ ਅਸੀਂ ਇਹਦਾ ਡੇਂਜਰਸ ਡਰਾਈਵਿੰਗ ਦਾ ਚਲਾਨ ਆ ਜਿਹੜਾ ਉਹ ਮਾਲਕ ਨੂੰ ਭੇਜ ਰਹੇ ਆ ਤੇ ਅਸੀਂ ਬੱਸ ਦੇ ਮਾਲਕ ਨੂੰ ਵੀ ਬੁਲਾਇਆ ਜੀ। ਅਹ ਇਹ ਦੇਖੋ ਜੀ, ਅਸੀਂ ਚਲਾਨ ਵੀ ਆ ਜਿਹੜਾ ਇਹ ਕਰਤਾ ਜੀ ਇਹਦਾ, ਤੇ ਮਾਲਕ ਨੂੰ ਅਸੀਂ ਚਲਾਨ ਵੀ ਭੇਜ ਰਹੇ ਆ। ਤੇ ਮੇਰੀ ਸਾਰੇ ਹਲਕਾ ਨਿਵਾਸੀਆਂ ਨੂੰ, ਡੇਰਾ ਬਸੀ ਦਿਆਂ ਨੂੰ ਬੇਨਤੀ ਆ ਵੀ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਹੋਵੇ ਕਿਸੇ ਦਾ। ਤੇ ਅੱਗੇ ਤੋਂ ਵੀ ਮੈਂ ਪ੍ਰੈਸ ਰਿਪੋਰਟਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਦਾਂ ਦਾ ਮੁੱਦੇ ਸਾਨੂੰ ਦੱਸੋ, ਜੇ ਕੋਈ ਤੁਹਾਨੂੰ ਇਦਾਂ ਦੀ ਕੋਈ ਵੀ ਰੋਡ ਦੇ ਉੱਪਰ ਕੋਈ ਇਦਾਂ ਦੀ ਐਕਟੀਵਿਟੀ ਲੱਗਦੀ ਹੈ ਤਾਂ ਸਾਡੇ ਧਿਆਨ ਵਿੱਚ ਲਿਆਓ।